ਸਤਿ ਸ੍ਰੀ ਅਕਾਲ ਜੀ। ਅੱਜ ਭਾਗ ਲੈ ਕੇ ਆਏ ਹਾਂ ਗੁਰੀ ਤੇ ਪਾਲ ਦੀਆਂ ਹਾਸੀਆਂ ਖੇਡੀਆਂ। ਅੱਜ ਪਾਲ ਤੇ ਗੁਰੀ ਦੋਨੋਂ ਬੈਠੇ ਗੱਲਾਂ ਕਰੀ ਜਾਂਦੇ ਸੀਗੇ ਇੱਕ ਰਿਸ਼ਤੇਦਾਰੀ 'ਚ ਜਾਣ ਦੀਆਂ। ਪਾਲ ਬੋਲੀ, ਚੱਲ ਗੁਰੀ ਚੱਲਦੇ ਆਂ ਆਪਾਂ ਮਾਮੇ ਦੇ, ਉਹ ਨਵਾਂ ਘਰ ਬਣਾ ਰਹੇ ਆ, ਆਪਾਂ ਦੇਖ ਕੇ ਆਉਣਾ। ਗੁਰੀ ਕਹਿੰਦਾ, ਨਾ, ਜਦੋਂ ਆਪਾਂ ਘਰ ਨਵਾਂ ਬਣਾਇਆ ਸੀ ਆਪਣੇ ਤਾਂ ਦੇਖਣ ਨਹੀਂ ਆਏ ਸੀ ਉਹ, ਆਪਾਂ ਕਾਹਤੋਂ ਜਾ ਕੇ, ਤੂੰ ਭੱਜੀ ਜਾਂਦੀ ਐ, ਕਿਉਂ ਜਾਣਾ ਉਹਨਾਂ ਦੇ? ਪਾਲ ਕਹਿੰਦੀ, ਜਦੋਂ ਉਹ ਬੋਲ ਰਹੇ ਆ ਵੀ ਘਰ ਬਣ ਰਿਹਾ, ਤੁਸੀਂ ਆ ਕੇ ਦੇਖ ਜਾਓ ਤੇ ਆਪਣਾ ਜਾਣਾ ਬਣਦਾ, ਆਪਾਂ ਕਿਹੜਾ ਉਹਨਾਂ ਨੂੰ ਸੱਦਿਆ ਸੀਗਾ ਵੀ ਆਪਣਾ ਘਰ ਦੇਖ ਜਾਓ। ਗੁਰੀ ਕਹਿੰਦਾ, ਨਾ ਹੁਣ ਸੱਦਣਾ ਪੈਂਦਾ ਗਾ ਆਪਦਿਆਂ ਨੂੰ ਵੀ ਅਸੀਂ ਭਾਈ ਘਰ ਬਣਾ ਰਹੇ ਆ ਤੇ ਆ ਕੇ ਦੇਖ ਜਾਓ। ਉਹ ਤਾਂ ਫੁਕਰੇ ਆ ਦੋ ਨੰਬਰ ਤੇ, ਪੈਸੇ ਵਾਲੇ ਆ, ਸੱਦ ਕੇ ਦਿਖਾਉਂਦੇ ਆ ਵੀ ਆ ਜਾਓ ਸਾਡਾ ਘਰ ਦੇਖ ਜਾਓ, ਇੱਕ ਰੁਪਏ ਦੀ ਮਦਦ ਨਹੀਂ ਕਰਾ ਸਕਦੇ, ਤੈਨੂੰ ਗਈ ਨੂੰ ਕੁਝ ਦਿੰਦੇ ਤਾਂ ਹੈ ਨਹੀਂ ਗੇ। ਵੱਡੇ ਉਹ ਅਮੀਰ ਬਣਦੇ, ਪੈਸੇ ਵਾਲੇ, ਦਿਖਾਵੇ ਵਾਲੇ, ਦਿਖਾਵਾ ਕਰਦੇ ਆ ਉਹ ਫੁਕਰੀਆਂ ਮਾਰਦੇ ਆ ਹਰ ਵੇਲੇ, ਅਸੀਂ ਨਹੀਂ ਜਾਂਦੇ। ਫਿਰ ਦੋਨੋਂ ਇਸ ਗੱਲ ਤੇ ਬਹਿਸ ਰਹੇ ਸੀ। ਪਾਲ ਨੂੰ ਪਹਿਲਾਂ ਤਾਂ ਗੁੱਸਾ ਆਉਂਦਾ ਗਾ, ਫਿਰ ਗੁਰੀ ਸਮਝਾ ਦਿੰਦਾ ਗਾ, ਕਹਿੰਦਾ ਦੇਖ ਉਹ ਅਮੀਰ ਹੋਣਗੇ ਆਪਦੇ ਘਰੇ ਹੋਣਗੇ, ਆਪਾਂ ਨੂੰ ਕੋਈ ਮਦਦ ਕਰਦੇ ਹੈਗੇ? ਆਪਣੇ ਘਰ ਆ ਕੇ ਆਪਾਂ ਨੂੰ ਚੰਗਾ ਕਿਹਾ ਉਹਨਾਂ ਨੇ ਵੀ ਚੰਗਾ ਕੀਤਾ ਤੁਸੀਂ ਘਰ ਪਾ ਲਿਆ, ਤੂੰ ਉਹਨਾਂ ਦੇ ਭੱਜੀ ਜਾਨੀ ਹੈ। ਪਾਲ ਕਹਿੰਦੀ, ਹਾਂ ਇਹ ਤਾਂ ਗੱਲ ਹੈ। ਕਹਿੰਦਾ ਫਿਰ ਆਪਾਂ ਨੂੰ ਕੀ ਪਾ, ਘਰ ਉਹਨਾਂ ਨੇ ਪਾਇਆ ਗਾ, ਜਦੋਂ ਗਏ ਉਦੋਂ ਦੇਖ ਲਈ ਜਾ ਕੇ। ਮਤਲਬ ਇਹ ਨਹੀਂ ਵੀ ਆਪਾਂ ਨੂੰ ਖੁਸ਼ੀ ਨਹੀਂ ਗੀ, ਪਰ ਉਹਨਾਂ ਨੂੰ ਆਪਣੀ ਖੁਸ਼ੀ 'ਚ ਖੁਸ਼ੀ ਨਹੀਂ ਸੀਗੀ, ਉਹ ਤਾਂ ਅਮੀਰ ਆ, ਜਿੰਨੇ ਮਰਜ਼ੀ ਪਾਈ ਜਾਣ ਘਰ, ਆਪਾਂ ਮਸਾਂ ਪਾਇਆ ਸੀ। ਆਪਣੇ ਜਾ ਕੇ ਉਹਨਾਂ ਨੇ ਇੱਕ ਵਾਰੀ ਫੋਨ ਤੇ ਕਰਕੇ ਨਹੀਂ ਕਿਹਾ ਵੀ ਤੁਸੀਂ ਭਾਈ ਚੰਗਾ ਕੀਤਾ ਘਰ ਪਾ ਲਿਆ। ਫਿਰ ਆਪਾਂ ਨੂੰ ਜਦੋਂ ਪਾਇਆ ਹੀ ਨਹੀਂ ਕੋਈ। ਪਾਲ ਕਹਿੰਦੀ, ਠੀਕ ਹੈ ਚੱਲ ਮੈਂ ਤੇਰੀ ਗੱਲ ਸਮਝ ਗਈ, ਵੱਡੇ ਹੋਣਗੇ ਆਪਦੇ ਘਰੇ ਹੋਣਗੇ, ਆਪਾਂ ਨੂੰ ਕੀ, ਹੁਣ ਨਹੀਂ ਜਾਂਦੇ। ਜੋ ਸਾਡੀ ਇੰਨੀ ਕੋਈ ਖੁਸ਼ੀ 'ਚ ਖੁਸ਼ ਹੁੰਦਾ ਸੀ ਖਤਮ ਹੋ ਗਈ। ਆਪਦੇ ਅੰਦਰੋਂ ਚਲੋ ਦੁਆ ਮੰਗੋ ਦੂਜਿਆਂ ਵਾਸਤੇ, ਪਰ ਜਿਵੇਂ ਉਹ ਕਰਦੇ ਉਵੇਂ ਕਰੋ। ਮੈਂ ਤੇ ਤੂੰ 'ਚ ਕੁਝ ਨਹੀਂ ਰੱਖਿਆ ਗਾ, ਘਰ ਖਰਾਬ ਹੁੰਦੇ ਆ। ਜੇ ਦੋਨੋਂ ਜਾਣੇ ਇੱਕ ਬਣ ਕੇ ਰਹਿਣਗੇ, ਇੱਕ ਦੂਜੇ ਦੀਆਂ ਗੱਲਾਂ ਸੁਣਨਗੇ, ਫਿਰ ਘਰ ਨਹੀਂ ਖਰਾਬ ਹੁੰਦੇ। ਅਸੀਂ ਬਣ ਕੇ ਰਹਾਂਗੇ ਤਾਂ ਸਾਡੀਆਂ ਖੁਸ਼ੀਆਂ ਛੋਟੀਆਂ ਵੱਡੀਆਂ ਦਾ ਆਨੰਦ ਲੈ ਸਕਦੇ ਹਾਂ। ਹਰ ਕੋਈ ਵਿੱਚ ਨਹੀਂ ਆ ਸਕਦਾ ਤੁਹਾਡੇ, ਨਾ ਕੋਈ ਤੁਹਾਡੇ ਰਿਸ਼ਤੇ ਦੇ ਵਿੱਚ ਆ ਸਕਦਾ। ਇਸ ਕਰਕੇ ਅਸੀਂ ਵਿੱਚ ਹੀ ਭਲਾਈ, ਅਸੀਂ ਬਣ ਕੇ ਰਹੋ ਵੀ ਅਸੀਂ ਆ, ਨਾ ਤੂੰ ਨਾ ਮੈਂ। ਫਿਰ ਇਹਨਾਂ ਗੱਲਾਂ ਸੋਚਦੇ ਸੋਚਦੇ ਬੈਠੇ ਰਹੇ, ਕਹਿੰਦੇ ਚੱਲ ਹੁਣ ਕੀ ਕਰੀਏ, ਅੱਜ ਛੁੱਟੀ ਹੈ, ਸਾਰਾ ਦਿਨ ਵਿਹਲੇ ਆ। ਫਿਰ ਦੋਨੋਂ ਜਾਣੇ ਕਹਿੰਦੇ ਆਪਣੇ ਕਮਰੇ ਦੇ ਵਿੱਚ ਛਿਪਕਲੀ ਆ, ਇਹਨੂੰ ਕੱਢ ਗਏ। ਫਿਰ ਉਹਨਾਂ ਦੇ ਸਾਹਮਣੇ ਬੈਠੇ ਬੈਠੇ ਇੱਕ ਹੋਰ ਆ ਗਈ ਛਿਪਕਲੀ। ਫਿਰ ਲੱਗ ਗਏ ਦੋਨੇ ਜਾਣੇ ਸੋਟੀ ਚੱਕ ਕੇ ਛਿਪਕਲੀ ਨੂੰ ਬਾਹਰ ਕੱਢਣ, ਸਾਜ਼ਿਸ਼ ਰਚਣ ਲੱਗ ਪਏ ਵੀ ਆਪਾਂ ਕਿਵੇਂ ਬਾਹਰ ਕੱਢ ਗਏ। ਹੁਣ ਛਿਪਕਲੀਆਂ ਉਹਨਾਂ ਦੇ ਮੂਹਰੇ ਮੂਹਰੇ ਤੇ ਉਹ ਮੂੰਹ ਚੱਕ ਕੇ ਉਹਨਾਂ ਦੇ ਮਗਰ ਮਗਰ ਸੋਟੀਆਂ ਲੈ ਲੈ ਕੇ ਕੰਧਾਂ ਦੇ, ਛਿਪਕਲੀ ਇੱਕ ਕੰਧ ਦੂਜੀ ਕੰਧ ਚਾਰੇ ਆਸੇ ਪਾਸੇ ਕਮਰੇ ਦੇ ਵਿੱਚ ਘੁੱਗੀ ਜਾਣ ਤੇ ਉਹ ਵੀ ਨਾਲ ਘੁੱਗੀ ਜਾਣ।
ਤੇ ਫਿਰ ਉਹਨਾਂ ਨੇ ਇੱਕ ਤਾਂ ਛਿਪਕਲੀ ਕੱਢ ਦਿੱਤੀ ਤੇ ਇੱਕ ਅੰਦਰ ਲੁਕ ਗਈ ਛਿਪਕਲੀ। ਉਹ ਸਮਾਨ ਦੇ ਓਹਲੇ ਲੁਕ ਗਈ, ਯਾਨੀ ਕਿ ਫੋਟੋ ਦੇ ਓਹਲੇ ਪਿਛਲੇ ਪਾਸੇ ਲੁਕ ਗਈ। ਤੇ ਹੁਣ ਦੋਨੇ ਜਣੇ ਬੈਠੇ ਕਹਿੰਦੇ ਵੀ ਆਹ ਤਾਂ ਆਪਾਂ ਚੰਗਾ ਕੰਮ ਕੀਤਾ, ਚੱਲ ਇੱਕ ਤਾਂ ਕੱਢ ਦਿੱਤੀ ਨਾ, ਹਿੰਮਤ ਕੰਮ ਤਾਂ ਕੀਤੀ ਨਾ। ਪਰ ਹੁਣ ਬੈਠੇ ਉਦਾਸ। ਉਦਾਸ ਕਿਉਂ ਹੋ ਗਈ? ਗੁਰੀ ਕਹਿੰਦਾ ਪਾਲ ਨੂੰ। ਪਾਲ ਕਹਿੰਦੀ ਵਿਚਾਰਿਆਂ ਦੀ ਜੁਦਾਈ ਪੈ ਗਈ, ਹੁਣ ਇੱਕ ਛਿਪਕਲੀ ਤਾਂ ਬਾਹਰ ਕੱਢਤੀ ਤੇ ਇੱਕ ਅੰਦਰ ਰਹਿ ਗਈ, ਤੇ ਆਪਾਂ ਇਹ ਕੰਮ ਸਹੀ ਨਹੀਂ ਕੀਤਾ। ਹੁਣ ਉਹ ਇਹਨੂੰ ਭਾਲੂਗੀ, ਇਹਨਾਂ 'ਚ ਜੁਦਾਈ ਵਾਲਾ ਕੰਮ ਆਪਾਂ ਚੰਗਾ ਨਹੀਂ ਕੀਤਾ, ਸਿਆਣੇ ਬਣਨਾ ਚਾਹੀਦਾ ਕੁਛ। ਇਹ ਸੀ ਛੋਟੀ ਜਿਹੀ ਕੋਸ਼ਿਸ਼ ਹਸਾਉਣ ਦੀ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।